ਰਾਧੇ ਰਾਧੇ। ਮੈਂ ਤੁਹਾਡੀ ਆਂਟੀ, Himachal wali aunty, ਤੇ ਇੱਕ ਕਹਾਣੀ ਪਾਉਣ ਲੱਗੀ, ਲਾਲਚ ਬੁਰੀ ਬਲਾ। ਇੱਕ ਚਿੜੀ ਸੀ, ਇੱਕ ਕਾਂ ਸੀ। ਚਿੜੀ ਤੇ ਕਾਂ ਦੀ ਦੋਸਤੀ ਪੈ ਗਈ, ਆਪ ਵਿੱਚ ਦੋਸਤ ਬਣ ਗਏ। ਦੋਨੇ ਹੀ ਇਕੱਠੇ ਰਹਿਣ ਲੱਗ ਗਏ। ਜਦੋਂ ਇਕੱਠੇ ਰਹਿਣ ਲੱਗ ਗਏ ਤਾਂ ਉਹਨਾਂ ਨੇ ਖੇਤੀਬਾੜੀ ਕਰਦੇ ਸੀ ਵਿਚਾਰਿਆਂ ਨੇ, ਖੇਤੀਬਾੜੀ ਕਰ ਲਿਆ ਕਰੇ। ਕਿਸੇ ਕੰਮ ਨੂੰ ਕਹਿ ਦੇ, ਕਾਂ ਨੇ ਕਹਿਣਾ ਨਹੀਂ ਮੰਨਣਾ। ਕਹਿੰਦੀ ਆਪਾਂ ਕਣਕ ਬੀਜ ਲਈਏ? ਕਹਿੰਦਾ ਬੀਜ ਲੈਂਦੇ ਆ। ਜਦੋਂ ਭਾਈ ਕਹਿੰਦੀ ਚਲੋ ਕਣਕ ਬੀਜ ਲਈਏ। ਕਹਿੰਦਾ ਮੈਂ ਆਂਦਾ, ਤੂੰ ਜਾ, ਮੈਂ ਦਾਣਾ ਪਾਣੀ ਖਾ ਲਵਾਂ, ਤੇਰੇ ਵਾਸਤੇ ਮੈਂ ਲਿਆਂਦਾ ਏ ਅਤੇ ਤੇਰੇ ਵਾਸਤੇ ਮੈਂ ਲੈ ਕੇ ਆਂਦਾ ਏ, ਤੂੰ ਚੱਲ। ਚਿੜੀ ਵਿਚਾਰੀ ਖੇਤ 'ਚ ਚੱਲ ਜਾਂਦੀ, ਬੀਜ ਬਿਜਾਈ ਕਰ ਲੈਂਦੀ। ਦੂਸਰੀ ਕਹਿੰਦੀ ਚਲੋ ਹੁਣ, ਕਹਿੰਦੀ ਕਣਕ ਨੂੰ ਪਾਣੀ ਦੇਣਾ, ਵੀ ਪਾਣੀ ਲਾ ਆਈਏ ਕਾਂ ਅਸੀਂ। ਕਹਿੰਦਾ ਤੂੰ ਚੱਲ, ਮੈਂ ਆਇਆ, ਦਾਣਾ ਪਾਣੀ ਖਾਂਦਾ ਏ, ਤੇਰੇ ਲਈ ਮੈਂ ਲਿਆਂਦਾ ਏ। ਉਹ ਵਿਚਾਰੀ ਫੇਰ ਚੱਲ ਜਾਂਦੀ। ਫੇਰ ਮਾੜੀ ਮੋਟੀ ਤੁਹਾਨੂੰ ਪਤਾ ਪਿਆਜੀ ਹੋ ਜਾਂਦੀ ਖੇਤ ਦੇ ਵਿੱਚ। ਕਹਿੰਦੀ ਚੱਲ ਆਪਾਂ ਪਿਆਜੀ ਪੂਜੀ ਕੱਢ ਲਈਏ। ਇੱਕ ਹੁੰਦਾ ਸੀ ਪਾਪੜਾ ਖੇਤ 'ਚ। ਕਹਿੰਦੀ ਪਾਪੜਾ ਪੂਪੜਾ, ਪਿਆਜੀ ਬਹੁਤ ਹੋ ਗਈ ਕਣਕ 'ਚ, ਮੋਟੀ ਮੋਟੀ ਆਪਾਂ ਕੱਢ ਆਈਏ। ਕਹਿੰਦਾ ਤੂੰ ਚੱਲ, ਮੈਂ ਦਾਣਾ ਪਾਣੀ ਖਾਇਆ ਵਾਂ, ਤੇਰੇ ਵਾਸਤੇ ਮੈਂ ਲਿਆਂਦਾ, ਕਿਹਨੇ ਲੈ ਕੇ ਜਾਣਾ ਸੀਗਾ? ਅਤੇ ਚਿੜੀ ਵਿਚਾਰੀ ਦੇਖਦੀ ਰਹੀ, ਫੇਰ ਚੱਲ ਜਾਂਦੀ। ਫੇਰ ਕਹਿੰਦੀ ਆ ਜਾ, ਆਪਾਂ ਹੁਣ ਪਾਣੀ ਦੇਈਏ ਕਣਕ ਨੂੰ। ਕਹਿੰਦਾ ਤੂੰ ਚੱਲ, ਮੈਂ ਆਂਦਾ ਏ, ਦਾਣਾ ਪਾਣੀ ਖਾਇਆ ਵਾਂ, ਤੇਰੇ ਵਾਸਤੇ ਕੁਛ ਲੈ ਕੇ ਆਂਦਾ, ਤੂੰ ਚੱਲ ਚਿੜੀ। ਕਹਿੰਦਾ ਚਿੜੀ ਫੇਰ ਚੱਲ ਜਾਂਦੀ ਵਿਚਾਰੀ ਖੇਤ ਦੇ ਵਿੱਚ। ਜਦ ਹੁਣ ਭਾਈ ਵੱਢਣ ਦਾ ਟਾਈਮ ਆ ਗਿਆ ਕਣਕ ਦਾ, ਕਹਿੰਦੀ ਕਾਂ ਵੀ ਹੁਣ ਵੱਢ ਵਢਾਈ ਵੀ ਕਰਨੀ ਕਣਕ ਦੀ, ਆ ਚੱਲੀਏ। ਕਹਿੰਦਾ ਤੂੰ ਚੱਲ, ਮੈਂ ਆਂਦਾ ਏ, ਦਾਣਾ ਪਾਣੀ ਖਾਇਆ ਵਾਂ, ਤੇਰੇ ਵਾਸਤੇ ਮੈਂ ਲੈ ਕੇ ਆਂਦਾ ਏ, ਵੀ ਤੂੰ ਚੱਲ, ਮੈਂ ਆਇਆ। ਕਿਹਨੇ ਜਾਣਾ ਸੀ ਕਣਕ ਵੱਢ ਆਈ। ਕਹਿੰਦੀ ਹੁਣ ਕੱਢਣੀ ਵੀ ਹੈ ਕਣਕ, ਚੱਲ ਚਲੀਏ। ਕਹਿੰਦੇ ਚੱਲ ਕਾਂ ਵੀ ਕਣਕ ਕੱਢ ਲਈਏ, ਆਪਾਂ ਇਕੱਠੀ ਕਰ ਲਈਏ। ਕਹਿੰਦਾ ਦਾਣਾ ਪਾਣੀ ਖਾ ਲਵਾਂ, ਤੇਰੇ ਵਾਸਤੇ ਮੈਂ ਲੈ ਕੇ ਆਂਦਾ ਏ। ਚਿੜੀ ਅੰਦਰੋਂ ਅੰਦਰ ਹੀ ਵਿਚਾਰੀ ਬਹੁਤ ਦੁਖੀ ਹੋਵੇ ਕਰੇ ਅਤੇ ਇਕੱਲੀ ਵਿਚਾਰੀ ਸਾਰਾ ਪਾਣੀ, ਖੇਤੀ, ਸਾਰਾ ਕੁਛ ਹੀ ਕਰ ਲਿਆ। ਬਈ ਡਰਮੀ ਆ ਗਿਆ ਕਿ ਤਾਂ ਊਂ ਹੀ ਹੋ ਜਾਂਦੇ, ਕਣਕ ਕੱਢਣ ਲੱਗ ਗਏ। ਜਦੋਂ ਕਣਕ, ਕਹਿੰਦੀ ਚੱਲ ਕਾਂ ਵੀ ਆਪਾਂ ਕਣਕ ਕੱਢੀਏ, ਸਾਰਿਆਂ ਨੇ ਕੱਢ ਲਈ, ਆਪਾਂ ਵੀ ਕਣਕ ਕੱਢੀਏ। ਕਹਿੰਦੇ ਦਾਣਾ ਪਾਣੀ ਖਾ ਲਵਾਂ ਅਤੇ ਤੇਰੇ ਵਾਸਤੇ ਮੈਂ ਲਿਆਂਦਾ, ਤੂੰ ਜਾ, ਵੀ ਮੈਂ ਆਉਂਦਾ ਮਗਰ ਮਗਰ। ਕਿਹਨੇ ਜਾਣਾ ਸੀ? ਬਈ ਉਹ ਕਣਕ ਕੱਢ ਵੀ ਆਈ, ਸਾਰਾ ਕੁਛ ਆ ਗਿਆ, ਇੱਕ ਪਾਸੇ ਭੋਲਾ ਤਾਂ ਅਤੇ ਤੂੜੀ। ਕਹਿੰਦੀ ਆ ਜਾ ਕਾਂ ਵੀ, ਹੁਣ ਤਾਂ ਸਾਰਾ ਕੁਛ ਹੀ ਹੋ ਗਿਆ, ਆਪਾਂ ਹੁਣ ਵੰਡ ਵੰਡਾਈ ਕਰ ਲਈਏ ਆਪਣੇ ਆਪਣੇ ਦਾਣੇ ਦਾਣੇ, ਤੂੰ ਅੱਡ ਮੈਂ ਅੱਡ ਦਾਣੇ। ਕਹਿੰਦਾ ਚੱਲ। ਬਈ ਕਾਂ ਆ ਗਿਆ।
ਅਤੇ ਕਾਂ ਆ ਗਿਆ ਅਤੇ ਕਾਂ ਕਹਿੰਦਾ ਵੀ ਕਣਕ ਕਣਕ ਤਾਂ ਮੇਰੀ ਹੈ, ਢੇਰੀ ਪਰ ਬਹਿ ਗਿਆ, ਅਤੇ ਭੋ ਭੋ ਤੂੰ ਰੱਖ ਲੈ। ਕਹਿੰਦੀ ਕਾਂ ਵੀ ਇਹ ਤਾਂ ਬਹੁਤ ਮਾੜੀ ਗੱਲ ਹੈ, ਤੂੰ ਕੱਖ ਨਹੀਂ ਕਰਿਆ, ਬੀਜੀ ਮੈਂ, ਪਾਣੀ ਮੈਂ, ਗੁਡਾਈ ਮੈਂ ਕਰੀ, ਸਾਰਾ ਕੁਛ ਮੈਂ ਕਰਿਆ, ਤੈਂ ਤਾਂ ਕੱਖ ਨਹੀਂ ਕਰਿਆ, ਅਤੇ ਦਾਣੇ ਮੈਂ ਆਪਣੇ ਬੱਚਿਆਂ ਨੂੰ ਕੀ ਖਿਲਾਊਂਗੀ? ਕਹਿੰਦਾ ਮੈਨੂੰ ਨਹੀਂ ਡੇਕਿਆ ਵੀ ਦਾਣੇ ਦਾਣੇ ਮੇਰੇ ਆ। ਉਹ ਕਹਿੰਦੀ ਅੱਧੇ ਕਰ ਲੈਂਦੇ ਆ, ਅੱਧੇ ਦਾਣੇ ਤੇਰੇ, ਅੱਧੇ ਮੇਰੇ, ਅੱਧੀ ਤੂੜੀ ਤੇਰੀ, ਅੱਧੀ ਮੇਰੀ। ਕਹਿੰਦਾ ਬਿਲਕੁਲ ਨਹੀਂ, ਤੂੰ ਭੋ ਰੱਖ ਲੈ। ਹੁਣ ਚਿੜੀ ਤੁਹਾਨੂੰ ਪਤਾ ਹੀ ਹੈ ਦੋਸਤੋ ਸਿਆਣੀ ਹੈ, ਉਹਨੇ ਆਸੇ ਪਾਸੇ ਭੋ 'ਚੋਂ ਜਿਹੜੇ ਦਾਣੇ ਰਹਿੰਦੇ ਸੀ ਉਹ ਇਕੱਠੇ ਕਰ ਲਏ, ਦਾਣੇ ਕੱਢ ਲਏ, ਦਾਣੇ ਕੱਢ ਕੇ ਰੱਖ ਲਏ ਆਪਣੇ ਬੱਚਿਆਂ ਨੂੰ ਖਿਲਾਉਣ ਵਾਸਤੇ। ਹੁਣ ਬਈ ਆ ਗਈ ਮੀਂਹ ਹਨੇਰੀ, ਕਾਂ ਤਾਂ ਹੁਣ ਮਸਤ, ਦਾਣੇ ਜਿਹੜੇ ਖਾਣੇ ਖਾ ਲੈਣੇ, ਬਾਕੀ ਬੈਠਾ ਢੇਰੀ ਦੇ ਉੱਪਰ, ਮੇਰੇ ਕੋਲ ਤਾਂ ਦਾਣੇ ਹੈਗੇ ਆ। ਅਤੇ ਦੋਸਤੋ ਇੱਕ ਦਿਨ ਫਿਰ ਤੂਫਾਨ ਆ ਗਿਆ, ਹਨੇਰੀ ਆ ਗਈ ਬਹੁਤ ਤੇਜ਼। ਕਾਂ ਆਸੇ ਝਾਟੇ ਮਾਰੇ, ਹੁਣ ਦਾਣਿਆਂ ਵਿੱਚ ਵੜੇ, ਦਾਣਿਆਂ 'ਚ ਵੀ ਕਿੱਥੇ ਵੜਿਆ ਜਾਂਦਾ, ਉਹ ਪਾਣੀ ਮੀਂਹ ਜ਼ੋਰ ਦਾ ਪੈ ਗਿਆ, ਦਾਣੇ ਵਿੱਚ ਉਤਰ ਗਈ ਕਣਕ ਸਾਰੀ, ਕਾਂ ਪਾਣੀ ਮੀਂਹ 'ਚ ਪੈ ਗਿਆ। ਅਤੇ ਕਾਂ ਹੁਣ ਰਾੜਾਂ ਮਾਰੇ, ਕਾਂ ਕਹੇ ਚਿੜੀ ਨੂੰ ਵੀ ਮੈਨੂੰ ਵਿੱਚ ਲੁਕੋ ਲੈ ਆਪਣੇ ਭੋ ਇਹਦੇ 'ਚ, ਭੋ 'ਚ ਲੁਕੋ ਲੈ। ਕਹਿੰਦੀ ਬਿਲਕੁਲ ਨਹੀਂ, ਤੂੰ ਦਾਣੇ ਰੱਖ ਆਪਣੇ ਦਾਣਿਆਂ 'ਚ ਲੁਕ, ਮੈਂ ਆਪਣਾ ਸਬਰ ਕਰੀ ਬੈਠੀ, ਮੈਂ ਤੂੜੀ 'ਚ ਆਪਦੀ 'ਚ, ਮੈਂ ਕਿਸੇ ਨੂੰ ਤੂੜੀ ਨਹੀਂ ਵੜਨ ਦਿੰਦੀ। ਹੁਣ ਕਾਂ ਨੇ ਬਥੇਰਾ ਜ਼ੋਰ ਲਾਇਆ, ਕਾਂ ਚਿੜੀ ਨੇ ਸਾਰਾ ਕੁਛ ਦੇਖਿਆ ਸੁਣਿਆ ਸੀਗਾ। ਚਿੜੀ ਕਹਿੰਦੀ ਤੈਨੂੰ ਵਿੱਚ ਨਹੀਂ ਵੜਦੀ, ਤੇਰੀ ਮੇਰੀ ਦੋਸਤੀ ਖਤਮ ਹੈ। ਕਹਿੰਦਾ ਨਹੀਂ, ਕਹਿੰਦਾ ਨਾ ਭਾਈ। ਦਾਣਿਆਂ ਪਰ ਮੀਂਹ ਪੈ ਗਿਆ, ਗੜੇ ਪੈ ਗਏ ਮੀਂਹ, ਕਾਂ ਜ਼ਖਮੀ ਹੋ ਗਿਆ। ਜਦੋਂ ਗੜੇ ਪੈ ਗਏ ਨਾ, ਕਾਂ ਜ਼ਖਮੀ ਹੋ ਗਿਆ। ਜਦੋਂ ਜ਼ਖਮ ਹੋ ਗਿਆ, ਜ਼ਖਮ ਕਰਕੇ ਤੇ ਕਾਂ ਭਾਈ ਮਰ ਗਿਆ। ਭਾਈ ਦਾਣੇ ਵੀ ਚਿੜੀ ਦੇ ਰਹਿ ਗਏ ਅਤੇ ਤੂੜੀ ਵੀ ਚਿੜੀ ਦੀ ਰਹਿ ਗਈ, ਸਭ ਕੁਛ। ਤਾਂ ਕਹਿੰਦੇ ਵੀ ਲਾਲਚ ਬੁਰੀ ਬਲਾ, ਕਦੇ ਕਿਸੇ ਦਾ ਪੱਕਾ ਦੇਖ ਕੇ ਆਪਣਾ ਕੱਚਾ ਨਹੀਂ ਢਾਈਂਦਾ। ਅਤੇ ਲਾਲਚ ਨਾ ਕਰੋ ਕਿਸੇ। ਕਈ ਬਹੁਤ ਗੱਲਾਂ ਸਿੱਖਣੇ ਨੂੰ ਮਿਲਦੀਆਂ ਸਾਨੂੰ ਵੀ ਲਾਲਚੀ ਬੰਦੇ ਦਾ ਆਹ ਕੰਮ ਹੁੰਦਾ ਏ, ਕਿਆ ਕਿਸੇ ਨੂੰ ਬਗੈਰ ਮਤਲਬ ਦੇ ਤਪਾਉਣਾ, ਉਹਦਾ ਵੀ ਇਹੀ ਰਿਜ਼ਲਟ ਨਿਕਲਦਾ। ਸੁਣਨ ਵਾਲਾ ਸੁਣ ਲੈਂਦਾ, ਪਰ ਕਹਿਣ ਵਾਲੇ ਨੂੰ ਆਪਣੇ ਆਪ ਹੀ ਪ੍ਰਸ਼ਾਦ ਮਿਲ ਜਾਂਦਾ ਹੈ, ਬੰਦਾ ਸੋਚੇ ਨਾ ਸੋਚੇ। ਮੇਰੀ ਕਹਾਣੀ ਅੱਛੀ ਲੱਗੀ, ਕਮੈਂਟ ਔਰ ਲਾਈਕ ਔਰ ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ ਦੋਸਤੋ। ਅੱਗੇ ਤਾਂ ਮੈਂ ਸੁਹਾਗ ਪਾਉਂਦੀ ਤੇ ਅੱਜ ਮੈਂ ਕਹਾਣੀ ਪਾਈ ਹੈ।